ਆਪਣੀਆਂ ਵੀਡੀਓ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ Meku Dhillon ਅਤੇ ਉਸ ਦੇ ਪਤੀ ਅਨਮੋਲ ਗਿੱਲ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ Meku Dhillon ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਅੱਜ ਕੱਲ੍ਹ ਅਨਮੋਲ ਦੇ ਨਾਲ ਨਾ ਤਾਂ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੈ ਅਤੇ ਨਾ ਹੀ ਕੋਈ ਵਲੌਗ ਸ਼ੇਅਰ ਕਰਦੀ ਹੈ। ਤੇ ਉੱਥੇ ਹੀ ਅਨਮੋਲ ਗਿੱਲ ਵੀ Meku Dhillon ਦੇ ਨਾਲ ਨਜ਼ਰ ਨਹੀਂ ਆ ਰਿਹਾ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਦਾ ਡਾਈਵੋਰਸ ਹੋਣ ਵਾਲਾ ਹੈ ਤੇ ਦੋਨਾਂ ਦੀਆਂ ਵੀਡੀਓ ਥੱਲੇ ਕਾਫੀ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਤੇ ਜਿੱਥੇ Meku Dhillon ਦੇ ਵੱਲੋਂ ਲਗਾਤਾਰ ਸੈਡ ਸਟੋਰੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਉੱਥੇ ਹੀ ਅਨਮੋਲ ਗਿੱਲ ਦਾ ਵੀ ਇੱਕ Reply ਸਾਹਮਣੇ ਆਇਆ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
ਰੱਬ ਤੁਹਾਡੀ ਕੋਈ ਵਿਸ਼ ਪੂਰੀ ਕਰਨਾ ਚਾਹੁੰਦਾ ਹੋਵੇ, ਕੀ ਮੰਗੋਗੇ?
ਮੈਂ ਤਾਂ ਮਾਂ ਪਿਓ ਦੀ ਸਲਾਮਤੀ ਮੰਗੂੰਗਾ ਵੀ ਬਸ ਉਹ ਜਿਵੇਂ ਰਹਿਣ, ਆਪਦਾ ਤਾਂ ਫੇਰ ਵੀ ਚੱਲ ਜੂਗਾ।
ਇਸ ਵੀਡੀਓ ਦੇ ਵਿੱਚ ਅਨਮੋਲ ਦੇ ਵੱਲੋਂ ਸਿਰਫ ਆਪਣੇ ਮਾਤਾ ਪਿਤਾ ਦਾ ਜ਼ਿਕਰ ਕੀਤਾ ਗਿਆ ਹੈ ਤੇ Meku ਦੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਤੇ ਇਹਨਾਂ ਸਭ ਚੀਜ਼ਾਂ ਤੋਂ ਤਾਂ ਇਹੀ ਲੱਗ ਰਿਹਾ ਹੈ ਕਿ ਉਹ ਦੋਨੇ ਆਪਸ ਵਿੱਚ ਕਿਸੇ ਨਾ ਕਿਸੇ ਗੱਲ ਦੇ ਕਾਰਨ ਗੁੱਸੇ ਚੱਲ ਰਹੇ ਹਨ ਤੇ ਨਾ ਹੀ ਦੋਨਾਂ ਦੇ ਵੱਲੋਂ ਕੋਈ ਆਪਣੀ ਆਪਸੀ ਗੱਲ ਜਾਂ ਗੁੱਸੇ ਗਿਲੇ ਦਾ ਕੋਈ ਜ਼ਿਕਰ ਕੀਤਾ ਗਿਆ ਹੈ। ਪਰ ਪਿਛਲੇ ਦਿਨੀ Meku ਨੇ ਕਿਹਾ ਸੀ ਕਿ ਮੈਂ ਇੰਟਰਵਿਊ ਦੇ ਜ਼ਰੀਏ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੀ ਤੇ ਬਾਕੀ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਰੱਬ ਨਾ ਕਰੇ ਜੇਕਰ ਉਹਨਾਂ ਦੇ ਰਿਸ਼ਤੇ ਵਿੱਚ ਕੁਝ ਹੋਇਆ ਵੀ ਹੈ ਤਾਂ ਉਹ ਪਰਮਾਤਮਾ ਉਹਨਾਂ ਦੇ ਮਨ ਮੁਟਾਵ ਮਿਟਾ ਕੇ ਦੋਨਾਂ ਨੂੰ ਖੁਸ਼ ਰੱਖੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।